ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੀ ਵਿਸ਼ਵਕਰਮਾ ਮਾਰਕੀਟ ਵਿੱਚ ਆਪਸ 'ਚ ਦੁਕਾਨਦਾਰਾਂ ਨੇ ਮਿਲ ਕੇ ਬੜੀ ਹੀ ਧੂਮਧਾਮ ਨਾਲ ਵਿਸ਼ਵਕਰਮਾ ਦਿਵਸ ਮਨਾਇਆ ਗਿਆ। ਇਸ ਤੋਂ ਪਹਿਲਾਂ ਪਾਠ, ਗੁਰੂ ਦੇ ਪਾਠ ਕੀਤੇ ਗਏ ਅਤੇ ਅਤੁੱਟ ਲੰਗਰ ਵੀ ਵਰਤਿਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਮੁਫਤ ਮੈਡੀਕਲ ਚੈੱਕਅਪ ਕੈਂਪ ਵੀ ਲਗਾਏ ਗਏ ਅਤੇ ਖੂਨਦਾਨ ਕੈਂਪ ਵੀ ਲਗਾਇਆ ਗਿਆ। ਇਸ ਤੋਂ ਬਾਅਦ ਗੁਰੂ ਜੀ ਕਾ ਅਤੁੱਟ ਲੰਗਰ ਵਰਤਿਆ। ਇਸ ਪ੍ਰੋਗਰਾਮ ਵਿੱਚ ਸਫਾਈ ਕਰਮਚਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ, ਸ਼ੀਲਡਾਂ ਦੇ ਕੇ ਅਤੇ ਸ਼ਗਨ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਕੀ ਹੈ ਪੂਰੀ ਜਾਣਕਾਰੀ, ਆਓ ਦੇਖਦੇ ਹਾਂ ਇਸ ਖਬਰ ਦੇ ਵਿੱਚ। ROSHNI PUNJAB DI ਤੋਂ ਅਸ਼ੋਕ ਬੰਸਲ ਦੀ ਰਿਪੋਰਟ।
ਵਿਸ਼ਵਕਰਮਾ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਬਾਬਾ ਵਿਸ਼ਵਕਰਮਾ ਦੀਆਂ ਯਾਦਾਂ ਦੁਨੀਆ ਤੇ ਰਹਿਣਗੀਆਂ, ਬਾਬਾ ਵਿਸ਼ਵਕਰਮਾ ਦੀਆਂ ਯਾਦਾਂ। ਹੋ ਹੋ ਹੋ। ਛੋਟੇ ਮੁਖ ਨਾਲ ਹੁੰਦੀਆਂ ਨਾ ਬਾਤਾਂ ਤੇਰੀਆਂ, ਬੰਦਾ ਸਕੇ ਨਾ ਸੰਭਾਲ ਦਾਤਾ ਦਾਤਾਂ ਤੇਰੀਆਂ। ਰੱਖੀ ਚਰਨਾਂ ਦੇ ਕੋਲ ਖੈਰ ਮੰਗਦਾ ਗਰੀਬ ਦੀ ਬਾਬਾ ਵਿਸ਼ਵਕਰਮਾ ਜੀ, ਲਾਜ ਰੱਖ ਲੈ ਗਰੀਬ।
ਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਵਿਸ਼ਵਕਰਮਾ ਡੇ ਤੇ ਅੱਜ?
मैं कहना चाहूँगा जी, मेरे शुभ नाम हरिराम सनोप छोटालाल, सफाई कमेटी नगर निगम कॉर्पोरेशन बठिंडा पंजाब। मुझे नगर निगम कॉर्पोरेशन प्रशासन ने मुझे गुड जॉब दिया है और रोजगार दिया है और उन्होंने मेरा सबसे बड़ा लक्ष्य होता है कि लोकल पब्लिक बॉडी की सेवा करना, लोकल पब्लिक बॉडी का सफाई के अंदर दिल जीतना। और विश्वकर्मा मार्केट में हर साल जो है इसी प्रकार से सफाई का प्रदर्शन होता है और सफाई को देखते हुए विश्वकर्मा का कैबिनेट जो है मुझे और मेरी कैबिनेट को तहे दिल से सम्मानित करती है जी। इसलिए मैं बहुत बहुत धन्यवाद अभिनंदन करता हूँ।
ਹੋਰ ਬੋਲਣਾ ਕਿਤੇ ਨੇ?
नहीं।
ਹਾਂਜੀ, ਹੋਰ ਬੋਲਣਾ ਕਿਤੇ ਨੇ?
नहीं जी।
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਵਿਸ਼ਵਕਰਮਾ ਦਿਵਸ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ। ਸਾਡੀ ਜਿਹੜੀ ਵਰਕਸ਼ਾਪ ਹੈ ਦਾਣਾ ਮੰਡੀ 'ਚ ਹੈ ਜੀ। ਅੱਜ ਸਾਡੇ ਬਾਬਾ ਜੀ ਦਾ, ਵਿਸ਼ਵਕਰਮਾ ਜੀ ਦਾ ਜਨਮ ਦਿਨ ਸੀ, ਜੋ ਸਾਡੀ ਵਿਸ਼ਵਕਰਮਾ ਮਾਰਕੀਟ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਗਿਆ ਜੀ। ਇਹ ਸਾਡੇ ਜਿਹੜੇ ਮੇਨ ਅਹੁਦੇਦਾਰ ਪ੍ਰਗਟ ਜੀ ਹੈਗੇ, ਪ੍ਰਧਾਨ ਜੀ ਹੈਗੇ ਨੇ, ਇਹਨਾਂ ਨੇ ਅੱਜ ਬਹੁਤ ਸੋਹਣਾ ਪ੍ਰੋਗਰਾਮ ਬਾਬਾ ਜੀ ਦਾ ਜਨਮ ਦਿਨ ਮਨਾਇਆ ਤੇ ਸੰਗਤਾਂ ਦਾ ਇੱਥੇ ਕੈਂਪ ਲੱਗਿਆ, ਖੂਨਦਾਨ ਕੈਂਪ ਲੱਗਿਆ, ਅੱਖਾਂ ਵਾਲਾ ਕੈਂਪ ਲੱਗਿਆ, ਲੰਗਰ ਲੱਗਿਆ। ਇਸ ਕਰਕੇ ਅਸੀਂ ਸੰਗਤਾਂ ਨੂੰ ਕਹਿੰਦੇ ਆ ਵੀ ਜਦੋਂ ਵੀ ਤਿਉਹਾਰ ਹੈ ਬਾਬਾ ਜੀ ਦਾ, ਪੂਰੀ ਧੂਮਧਾਮ ਨਾਲ ਮਨਾਇਆ ਜਾਵੇ। ਅਸੀਂ ਬਾਬਾ ਜੀ ਦਾ, ਵਿਸ਼ਵਕਰਮਾ ਜੀ ਦਾ ਪੂਰਾ ਜਿਹੜਾ ਜਨਮ ਦਿਨ ਹੈ, ਖੁਸ਼ੀ ਨਾਲ ਮਨਾਇਆ। ਇਹ ਸਾਡੇ ਪ੍ਰਗਟ ਜੀ ਹੈ, ਇਹਨਾਂ ਨੇ ਸਾਨੂੰ ਇੱਕ ਦੀ ਸਾਡੇ ਨਾਲ ਜੋੜਿਆ ਮੈਨੂੰ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਪ੍ਰਗਟ ਜੀ ਦਾ, ਇੱਧਰ ਪ੍ਰਧਾਨ ਜੀਆਂ ਦਾ ਬਹੁਤ ਧੰਨਵਾਦ ਕੀਤਾ, ਜਦੋਂ ਮੈਨੂੰ ਬਹੁਤ ਮਾਣ ਸਨਮਾਨ ਦਿੱਤਾ ਇਹਨਾਂ ਨੇ।
ਕੀ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਸ਼ ਵਾਸੀਆਂ ਨੂੰ ਇਹ ਵੀ ਹਰ ਸਾਲ ਇਸ ਧੂਮਧਾਮ ਨਾਲ ਬਾਬਾ ਜੀ ਦਾ ਜਨਮ ਦਿਨ ਮਨਾਇਆ ਕਰੋ, ਕਿਉਂਕਿ ਇਹੀ ਬਾਬਾ ਜੀ ਆਪਣਾ ਜਿਹੜਾ ਰੁਜ਼ਗਾਰ ਹੈ, ਇਹਨਾਂ ਦੇ ਸਿਰ ਤੇ ਆਪਾਂ ਆਪਣਾ ਘਰ-ਬਾਰ ਸਾਰਾ ਕੁਝ ਚੱਲਦਾ ਜੀ।
ਸਰ, ਕੀ ਨਾਮ ਹੈ ਤੇ ਕੀ ਪ੍ਰੋਗਰਾਮ ਹੈ ਜੀ, ਕੀ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਬਾਈ ਜੀ, ਅੱਜ ਬਾਬਾ ਜੀ ਦਾ ਜਨਮ ਦਿਨ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਬਾਬਾ ਵਿਸ਼ਵਕਰਮਾ ਜੀ। ਤੇ ਇੱਥੇ ਜਿਹੜਾ ਵਿਸ਼ਵ ਮੋਟਰ ਮਾਰਕੀਟ ਸੁਸਾਇਟੀ ਵੱਲੋਂ ਹਰ ਸਾਲ ਬੜੀ ਧੂਮਧਾਮ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਮਾਰਕੀਟ ਦੇ ਮੈਂਬਰਾਂ ਦੇ ਸਹਿਯੋਗ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਦੇ ਉੱਤੇ ਅਸੀਂ ਸਵੇਰ ਬਾਬਾ ਜੀ ਦੀ ਪੂਜਨ ਕਰਦੇ ਹਾਂ, ਹਵਨ ਕਰਦੇ ਹਾਂ, ਉਸ ਤੋਂ ਬਾਅਦ ਸੁਖਮਨੀ ਸਾਹਿਬ ਦੇ ਪਾਠ, ਫਿਰ ਲੰਗਰ, ਅਟੁੱਟ ਲੰਗਰ ਜਿਹੜਾ ਹੈਗਾ ਉਹ ਵਰਤਿਆ ਜਾਂਦਾ ਜੀ। ਇਸ ਦਿਨ ਦੇ ਉੱਤੇ ਕਾਫੀ ਜਿਹੜੇ ਕੋਈ ਮੈਡੀਕਲ ਕੈਂਪ ਵੀ ਲਗਾਏ ਜਾਂਦੇ ਨੇ। ਸੁਸਾਇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਲੰਗਰ ਲਗਾਇਆ ਜਾਂਦਾ ਹੈ ਔਰ ਸਾਰੇ ਸ਼ਹਿਰ ਵਾਸੀ ਇੱਥੇ ਬੜੀ ਖੁਸ਼ੀ ਨਾਲ ਆਉਂਦੇ ਨੇ। ਤੇ ਸਾਡੇ ਇੱਥੇ ਜਿਹੜਾ ਵਿਸ਼ਵਕਰਮਾ ਮੋਟਰ ਮਾਰਕੀਟ ਦੇ ਵਿੱਚ ਘੱਟੋ ਘੱਟ 300 ਦੇ ਨੇੜੇ ਦੁਕਾਨਾਂ ਨੇ ਤੇ ਸਾਰੇ ਆਪਦੇ ਭਾਈਚਾਰ ਮੇਲ ਮਿਲਾਪ ਨਾਲ ਇਹ ਦਿਨ ਆ ਜਿਹੜਾ ਮਨਾਉਂਦੇ ਆ ਜੀ। ਔਰ ਇਸ ਮੈਂਬਰ ਜਿਹੜੀ ਸਾਡੀ ਵਿਸ਼ਵਕਰਮਾ ਮੋਟਰ ਮਾਰਕੀਟ ਸੁਸਾਇਟੀ ਹੈ, ਇਹ ਰਜਿਸਟਰਡ ਸੁਸਾਇਟੀ ਹੈ ਸਾਡੀ। ਇਹ ਘੱਟੋ ਘੱਟ 1976 ਦੀ ਸਾਡੀ ਹੈਗੀ ਹੈ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਐਸੇ ਰੀਤ ਨਾਲ ਹੀ ਮਨਾਇਆ ਜਾਂਦਾ ਜੀ। ਇਸ ਦਿਨ ਦੇ ਉੱਤੇ ਸਾਡੇ ਸ਼ਹਿਰ ਦੇ ਅੱਜ ਮੇਅਰ ਜੋ ਮਾਨਯੋਗ ਪਰਮਜੀਤ ਮਹਿਤਾ ਜੀ ਪਹੁੰਚੇ ਸੀਗੇ ਤੇ ਉਹਨਾਂ ਨੇ ਆ ਕੇ ਇੱਥੇ ਮਾਣ ਵਧਾਇਆ ਸਾਡਾ ਔਰ ਸਾਡੇ ਇੱਥੇ ਸ਼ਾਮਲ ਹੋਏ ਸਾਡੀ ਖੁਸ਼ੀ 'ਚ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੂਰੇ ਸ਼ਹਿਰ 'ਚੋਂ ਸਾਨੂੰ ਸਹਿਯੋਗ ਦਿੱਤਾ। ਸਾਨੂੰ ਉਹਨਾਂ ਨੇ ਲੰਗਰ ਰੂਪ 'ਚ, ਮਤਲਬ ਸੇਵਾ ਰੂਪ 'ਚ ਕਾਫੀ ਮਤਲਬ ਦਿੰਦੇ ਆ ਸਾਨੂੰ ਸੇਵਾ, ਜਿਹਦੀ ਅਸੀਂ ਲੋਕਾਂ ਦੇ ਸਹਿਯੋਗ ਨਾਲ, ਆਪਦੇ ਭਾਈਚਾਰਕ ਸਹਿਯੋਗ ਨਾਲ ਇਹ ਦਿਨ ਮਨਾਉਂਦੇ ਹਾਂ ਜੀ। ਸਾਡੀ ਬੜੀ ਖੁਸ਼ੀ ਹੈ ਔਰ ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੋ ਤੁਸੀਂ ਆਏ ਤੇ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਓਗੇ। ਔਰ ਇੱਕ ਜਿਹੜੇ ਕਿਰਤੀ ਲੋਕ ਨੇ, ਇਹ ਇਕੱਠੇ ਹੋ ਕੇ ਬਾਬਾ ਜੀ ਦਾ ਜਿਹੜਾ ਹੈ ਬੜੀ ਮਤਲਬ ਧੂਮਧਾਮ ਨਾਲ ਦਿਨ ਮਨਾਉਂਦੇ ਜੀ। ਸੋ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਇਸ ਗੱਲ 'ਚ।
ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ ਵਿਸ਼ਵਕਰਮਾ ਦੇ ਉੱਤੇ?
ਬਸ ਬਾਬੇ ਨਾਨਕ ਦਾ ਜੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਜੀ। ਅਸੀਂ ਉਸ ਸਿਧਾਂਤ ਤੇ ਹੀ ਚੱਲ ਰਹੇ ਹਾਂ ਜੀ। ਅਸੀਂ ਹਰ ਇੱਕ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਨੂੰ ਇੱਥੇ ਸੱਦਦੇ ਹਾਂ ਤੇ ਉਹਨਾਂ ਦਾ ਅਸੀਂ ਯੋਗਦਾਨ ਲੰਗਰ 'ਚ ਵੀ ਪਾਉਂਦੇ ਹਾਂ ਔਰ ਉਹਨਾਂ ਦਾ ਸਤਿਕਾਰ ਕਰਦੇ ਹਾਂ ਹਰ ਇੱਕ ਬੰਦੇ ਦਾ ਜੀ। ਤੋ ਮੈਂ ਕਹਿਣਾ ਚਾਹੁੰਦਾ ਵੀ ਕਿਰਤ ਕਰਨੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਬਾਬੇ ਦਾ ਨਾਮ ਜਪੋ ਤੇ ਇਕੱਠੇ ਹੋ ਕੇ ਵੰਡ ਕੇ ਛਕੋ।